ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ ਤੁਹਾਡੀ ਜ਼ਿੰਦਗੀ ਦਾ ਐਸਾ ਗਲਤ ਮੋੜ ਲੈ ਲੈਂਦੇ ਹੈ ਕਿ ਕਰੀਅਰ ਹੀ ਖਤਮ ਕਰ ਦਿੰਦੇ ਆ ਤੁਹਾਡਾ।
ਜੀ।
ਦੇਖੋ, ਹਰ ਇੱਕ ਦਾ ਜੀ ਕਰਦਾ ਹੈ, ਚੜ੍ਹਦੇ ਸੂਰਜ ਨਾਲ ਹਰ ਇੱਕ ਬੰਦਾ ਖੜਨਾ ਚਾਹੁੰਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਪੂਰਨ ਯਕੀਨ ਹੈ ਕਿ ਲੋਕ ਆ ਕੇ ਰਲਣਾ ਵੀ ਚਾਹਣਗੇ।
ਜੀ।
ਹਰੇਕ ਦੀ ਇੱਛਾ ਹੁੰਦੀ ਹੈ, ਜਦੋਂ ਦੇਖ ਲਿਆ ਕਿ ਸੱਤ ਸੀਟਾਂ ਕਾਂਗਰਸ ਦੀਆਂ ਆਈਆਂ ਤੇ ਬੜੇ ਬੜੇ ਲੋਕਾਂ ਨੇ ਗਲਤੀਆਂ ਕੀਤੀਆਂ ਜਿਹੜੇ ਜਾ ਕੇ ਜਿਨ੍ਹਾਂ ਨੇ ਆਪਦੀ ਪਾਰਟੀ ਬਦਲੀ।
ਜੀ।
ਜੇ ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ।
ਜੀ।
ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ ਤੁਹਾਡੀ ਜ਼ਿੰਦਗੀ ਦਾ ਐਸਾ ਗਲਤ ਮੋੜ ਲੈ ਲੈਂਦੇ ਹੈ ਕਿ ਕਰੀਅਰ ਹੀ ਖਤਮ ਕਰ ਦਿੰਦੇ ਆ ਤੁਹਾਡਾ।
ਜੀ।
ਦੇਖੋ, ਹਰ ਇੱਕ ਦਾ ਜੀ ਕਰਦਾ ਹੈ, ਚੜ੍ਹਦੇ ਸੂਰਜ ਨਾਲ ਹਰ ਇੱਕ ਬੰਦਾ ਖੜਨਾ ਚਾਹੁੰਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਪੂਰਨ ਯਕੀਨ ਹੈ ਕਿ ਲੋਕ ਆ ਕੇ ਰਲਣਾ ਵੀ ਚਾਹਣਗੇ।
ਜੀ।
ਹਰੇਕ ਦੀ ਇੱਛਾ ਹੁੰਦੀ ਹੈ, ਜਦੋਂ ਦੇਖ ਲਿਆ ਕਿ ਸੱਤ ਸੀਟਾਂ ਕਾਂਗਰਸ ਦੀਆਂ ਆਈਆਂ ਤੇ ਬੜੇ ਬੜੇ ਲੋਕਾਂ ਨੇ ਗਲਤੀਆਂ ਕੀਤੀਆਂ ਜਿਹੜੇ ਜਾ ਕੇ ਜਿਨ੍ਹਾਂ ਨੇ ਆਪਦੀ ਪਾਰਟੀ ਬਦਲੀ।
ਜੀ।
ਜੇ ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ।
ਜੀ।
ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ ਤੁਹਾਡੀ ਜ਼ਿੰਦਗੀ ਦਾ ਐਸਾ ਗਲਤ ਮੋੜ ਲੈ ਲੈਂਦੇ ਹੈ ਕਿ ਕਰੀਅਰ ਹੀ ਖਤਮ ਕਰ ਦਿੰਦੇ ਆ ਤੁਹਾਡਾ।
ਜੀ।
ਦੇਖੋ, ਹਰ ਇੱਕ ਦਾ ਜੀ ਕਰਦਾ ਹੈ, ਚੜ੍ਹਦੇ ਸੂਰਜ ਨਾਲ ਹਰ ਇੱਕ ਬੰਦਾ ਖੜਨਾ ਚਾਹੁੰਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਪੂਰਨ ਯਕੀਨ ਹੈ ਕਿ ਲੋਕ ਆ ਕੇ ਰਲਣਾ ਵੀ ਚਾਹਣਗੇ।
ਜੀ।
ਹਰੇਕ ਦੀ ਇੱਛਾ ਹੁੰਦੀ ਹੈ, ਜਦੋਂ ਦੇਖ ਲਿਆ ਕਿ ਸੱਤ ਸੀਟਾਂ ਕਾਂਗਰਸ ਦੀਆਂ ਆਈਆਂ ਤੇ ਬੜੇ ਬੜੇ ਲੋਕਾਂ ਨੇ ਗਲਤੀਆਂ ਕੀਤੀਆਂ ਜਿਹੜੇ ਜਾ ਕੇ ਜਿਨ੍ਹਾਂ ਨੇ ਆਪਦੀ ਪਾਰਟੀ ਬਦਲੀ।
ਜੀ।
ਜੇ ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ।
ਜੀ।
ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ ਤੁਹਾਡੀ ਜ਼ਿੰਦਗੀ ਦਾ ਐਸਾ ਗਲਤ ਮੋੜ ਲੈ ਲੈਂਦੇ ਹੈ ਕਿ ਕਰੀਅਰ ਹੀ ਖਤਮ ਕਰ ਦਿੰਦੇ ਆ ਤੁਹਾਡਾ।
ਜੀ।
ਦੇਖੋ, ਹਰ ਇੱਕ ਦਾ ਜੀ ਕਰਦਾ ਹੈ, ਚੜ੍ਹਦੇ ਸੂਰਜ ਨਾਲ ਹਰ ਇੱਕ ਬੰਦਾ ਖੜਨਾ ਚਾਹੁੰਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਪੂਰਨ ਯਕੀਨ ਹੈ ਕਿ ਲੋਕ ਆ ਕੇ ਰਲਣਾ ਵੀ ਚਾਹਣਗੇ।
ਜੀ।
ਹਰੇਕ ਦੀ ਇੱਛਾ ਹੁੰਦੀ ਹੈ, ਜਦੋਂ ਦੇਖ ਲਿਆ ਕਿ ਸੱਤ ਸੀਟਾਂ ਕਾਂਗਰਸ ਦੀਆਂ ਆਈਆਂ ਤੇ ਬੜੇ ਬੜੇ ਲੋਕਾਂ ਨੇ ਗਲਤੀਆਂ ਕੀਤੀਆਂ ਜਿਹੜੇ ਜਾ ਕੇ ਜਿਨ੍ਹਾਂ ਨੇ ਆਪਦੀ ਪਾਰਟੀ ਬਦਲੀ।
ਜੀ।
ਜੇ ਬਿੱਟੂ ਵੀਰ ਅੱਜ ਸਾਡੇ ਨਾਲ ਹੁੰਦੇ ਤਾਂ ਚੌਥੀ ਵਾਰ ਜਿੱਤ ਦਰਜ ਕਰਦੇ ਐਜ਼ ਮੈਂਬਰ ਪਾਰਲੀਮੈਂਟ, ਸਾਨੂੰ ਵੀ ਚੰਗਾ ਲੱਗਦਾ ਪਰ ਕਈ ਵਾਰੀ ਬੰਦੇ ਨੂੰ ਲਾਲਚ, ਕਈ ਵਾਰੀ ਬੰਦੇ ਦੇ ਗਲਤ ਫੈਸਲੇ।
ਜੀ।